ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹੁੰਚੇ ਹਾਂ ਜੀ ਗੈਸ ਸਟੇਸ਼ਨ ਤੇ। ਸਭ ਤੋਂ ਪਹਿਲਾਂ ਆਪਾਂ ਗੱਡੀ ਦੇ ਵਿੱਚ ਤੇਲ ਪਵਾਵਾਂਗੇ ਤੇ ਮਤਲਬ ਕਿ ਗੈਸ ਪਵਾਵਾਂਗੇ। ਇੱਧਰ ਗੈਸ ਹੀ ਬੋਲਦੇ ਨੇ, ਆਪਾਂ ਨੂੰ ਆਦਤ ਪਈ ਹੋਈ ਹੈ ਤੇਲ ਕਹਿਣ ਦੀ, ਫਿਰ ਆਪਾਂ ਤੇਲ ਕਹਿ ਦਿੰਦੇ ਆ। ਤੇ ਉਸ ਤੋਂ ਬਾਅਦ ਫਿਰ ਆਪਾਂ ਜਿਵੇਂ ਚੱਲਾਂਗੇ ਦੁੱਧ ਲੈਣ ਵਾਸਤੇ। ਇੱਧਰ ਜੀ ਜਿਹੜਾ ਮਤਲਬ ਕਿ ਗੈਸ ਸਟੇਸ਼ਨ ਦੇ ਉੱਪਰ ਗੈਸ ਪਾਉਂਦੇ ਨੇ, ਉਹ ਖੁਦ ਹੀ ਪਾਉਂਦੇ ਨੇ। ਉੱਥੇ ਜਿਹੜੇ ਪੈਸੇ ਹੈਗੇ ਨੇ ਭਰ ਦਿੰਦੇ ਨੇ, ਜਿੰਨਾ ਲੀਟਰ ਜਿੰਨੇ ਪੈਸਿਆਂ ਦਾ ਪਾਉਣਾ ਹੈਗਾ, ਸਾਰੇ ਆਪਣਾ ਆਪਣਾ ਹੀ ਪਾਉਂਦੇ ਨੇ। ਇਹ ਹੈਗੇ ਇੱਕ ਦੋ ਤਿੰਨ, ਇੱਕ ਦੋ ਤਿੰਨ ਚਾਰ, ਚਾਰ ਪੰਜ, ਪੰਜ ਸਟੇਸ਼ਨ ਉਹ ਨੇ ਜੀ।
ਉਹ ਇੱਧਰ ਤੱਕ ਬਣਾਉਣੀ ਹੈ ਵੀਡੀਓ ਬਣਾਉਣੀ
ਪੰਜ ਗੱਡੀਆਂ 'ਚ ਇੱਕ ਵਾਰ 'ਚ ਤੇਲ ਪੈ ਜਾਂਦਾ। ਪੰਜ ਤੇ ਪੰਜ ਦਸ, ਸੌਰੀ ਦਸ ਦੇ ਵਿੱਚ ਪੈ ਜਾਂਦਾ ਹੈ ਜੀ।
ਆਪੇ ਬੰਦ ਹੋ ਜਾਊਗਾ।
ਇਹ ਦੇਖੋ ਜੀ, ਸ਼ਾਇਦ ਜਿਹੜੀ ਨੰਬਰਿੰਗ ਹੈ ਇਹ ਪੁੱਠੀ ਆਊਗੀ ਹੈ ਨਾ ਕੈਮਰੇ ਦੇ ਵਿੱਚ ਤਾਂ। ਗੁੰਨੂ ਇਹ ਕਹਿ ਰਹੇ ਸੀਗੇ ਕੁਛ, ਮੈਨੂੰ ਤਾਂ ਸਮਝ ਨਹੀਂ ਆਈ, ਬੁਲਾ ਰਹੇ ਸੀਗੇ।
ਹੈਲੋ ਹੈਲੋ ਕਹਿ ਰਹੇ ਸੀ।
ਅੱਛਾ ਤੂੰ ਕਰ ਲੈ ਹੈਲੋ।
ਮੈਂ ਕਿਆ ਕਰਾਂ, ਉਹ ਤਾਂ ਤੁਹਾਨੂੰ ਬੁਲਾਇਆ।
ਫਿਰ ਮੈਨੂੰ ਮੈਂ ਕਿਹਾ ਹੁਣ ਇੰਗਲਿਸ਼ ਜੀ ਮੈਨੂੰ ਕਿੱਥੇ ਆਉਂਦੀ ਹੈ। ਚਲੋ ਠੀਕ ਹੈ ਜੀ, ਤੇਲ ਪੈ ਰਿਹਾ, ਪੈ ਜਾਣਾ ਤੇ ਆਪਾਂ ਚੱਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਚੱਲੇ ਹਾਂ ਜੀ ਮਿਲਕ ਸਟੋਰ ਤੇ, ਤੇ ਇੱਥੇ ਦੁੱਧ ਕਿਵੇਂ ਖਰੀਦਿਆ ਜਾਂਦਾ ਅੱਜ ਤੁਹਾਨੂੰ ਉਹ ਦਿਖਾਵਾਂਗੇ। ਤੇ ਆਪਾਂ ਥੋੜੇ ਫਰੂਟਸ ਜੇ ਵੀ ਲੈਣੇ ਨੇ ਉਹ ਵੀ ਲਵਾਂਗੇ। ਠੀਕ ਹੈ ਜੀ। ਲਓ ਜੀ ਆਪਾਂ ਤੇਲ ਪਵਾ ਲਿਆ ਤੇ ਕਾਸਟਕੋ, ਕਾਸਟਕੋ ਹੈ ਨਾ, ਕਾਸਟਕੋ
ਕੌਸ ਟੀ ਨਾ ਬੋਲੋ ਮੰਮੀ ਜੀ, ਟੀ ਸਾਇਲੈਂਟ ਕਰ ਲਓ।
ਅੱਛਾ ਹਾਂ, ਕੋਸਕੋ,
ਕੋਸਕੋ। ਹਾਂ ਬਸ ਜਮਾ ਸਹੀ ਬੋਲੇ।
ਕੋਸਕੋ ਤੇ ਪਹੁੰਚ ਗਏ ਜੀ ਆਪਾਂ। ਤੇ ਇੱਥੇ ਦੇਖੋ ਕਿੰਨੇ ਜਣੇ ਸ਼ਾਪਿੰਗ ਕਰਨ ਆਏ ਨੇ। ਆ ਟਰਾਲੀਆਂ ਪਈਆਂ ਨੇ, ਆਪਾਂ ਵੀ ਚੱਲਦੇ ਹਾਂ। ਬੱਚੇ ਹੀ ਹੱਸੀ ਜਾਂਦੇ ਨੇ ਮੇਰੇ ਤੇ, ਤਾਂ ਤੁਸੀਂ ਤਾਂ ਹੱਸਣਾ ਹੀ ਹੈ। ਠੀਕ ਹੈ ਜੀ, ਚੱਲੀਏ।
ਹਾਂਜੀ, ਤੇ ਅੱਜ ਆਪਾਂ ਆਏ ਆ ਕੋਸਕੋ। ਕੋਸਕੋ ਕਾਫੀ ਵੱਡਾ ਸਟੋਰ ਹੈ ਇੱਥੇ, ਜਿਵੇਂ ਮੈਨੂੰ ਬੱਚਿਆਂ ਨੇ ਦੱਸਿਆ, ਤੇ ਇੱਥੇ ਹੋਲਸੇਲ ਦੀਆਂ ਚੀਜ਼ਾਂ ਜ਼ਿਆਦਾ ਮਿਲਦੀਆਂ ਨੇ। ਇਹ ਕੋਸਕੋ 'ਚ ਜੇ ਆਪਾਂ ਸ਼ਾਪਿੰਗ ਕਰਨੀ ਹੈ, ਇਹਦੀ ਮੈਂਬਰਸ਼ਿਪ ਬਣਾਉਣੀ ਪੈਂਦੀ ਹੈ ਆਪਾਂ ਨੂੰ ਪਹਿਲਾਂ, ਉਹਦੀ ਫੀਸ ਹੁੰਦੀ ਹੈ ਸਾਲ ਦੀ, ਤੇ ਮੈਂਬਰਸ਼ਿਪ ਬਣਾ ਕੇ ਤਾਂ ਇਹਦਾ ਪਟਰੋਲ ਪੰਪ ਵੀ ਆ, ਆਪਾਂ ਉੱਥੋਂ ਗੈਸ ਭਰਾ ਸਕਦੇ ਆ, ਗੈਸ ਵੀ ਸਸਤੀ ਪੈਂਦੀ ਆ ਆਪਾਂ ਨੂੰ। ਤੇ ਜਿਹੜਾ ਇਹਦੇ 'ਚ ਸਮਾਨ ਮਿਲਦਾ ਉਹ ਹੋਲਸੇਲ ਰੇਟ ਦੇ ਹਿਸਾਬ ਨਾਲ ਮਿਲਦਾ, ਵੀ ਬਾਹਰ ਨਾਲੋਂ ਕੁਆਲਿਟੀ ਜ਼ਿਆਦਾ ਵਧੀਆ ਹੁੰਦੀ ਹੈ ਤੇ ਰੇਟ ਵੀ ਜਾਇਜ਼ ਜਿਹੇ ਹੀ ਲਾਉਂਦੇ ਨੇ ਇਹ।
ਤੇ ਇੱਥੇ ਘਰ ਦਾ ਸਾਰਾ ਸਮਾਨ ਮਿਲਦਾ ਹੈ, ਟੀਵੀ, ਫਰਿੱਜ, ਜਿਵੇਂ ਕਿ ਤੁਸੀਂ ਅੱਗੇ ਵੀਡੀਓ 'ਚ ਦੇਖੋਗੇ, ਖਾਣ ਪੀਣ ਦਾ ਸਮਾਨ ਸਾਰਾ ਕੁਝ ਮਿਲਦਾ ਹੈ ਇੱਥੇ। ਤੇ ਆਓ ਆਪਾਂ ਦੇਖਦੇ ਹਾਂ ਅੱਗੇ ਵੀ ਆਹ ਸਟੋਰ 'ਚ ਕੀ ਕੀ ਹੈ ਤੇ ਆਪਾਂ ਅੱਜ ਕੀ ਕੀ ਸ਼ਾਪਿੰਗ ਕਰਦੇ ਹਾਂ।
ਸਭ ਤੋਂ ਪਹਿਲਾਂ ਲਵਾਂਗੇ ਟਰਾਲੀ। ਜਿਹੜਾ ਇਹ ਦੇਖੋ ਜੀ, ਕਿੰਨੀ ਸੋਹਣੀ L C D, L E D, L G company, Samsung, ਇਹ ਸਾਰੇ ਮਤਲਬ ਕਿ ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਸਮਾਨ ਇੱਥੇ ਮਿਲਦਾ ਤੇ ਬਹੁਤ ਹੀ ਰੇਅਰ, ਮਤਲਬ ਕਿ ਜਿਵੇਂ ਆਪਾਂ ਕਹਿੰਦੇ ਹਾਂ ਸਹੀ ਰੇਟ ਦੇ ਵਿੱਚ। ਅ ਦੇਖੋ ਕਿਵੇਂ ਸਟੋਰ ਹੈ, ਬੜੀਆਂ ਬੜੀਆਂ ਚੀਜ਼ਾਂ ਨਾਲ ਭਰਿਆ ਪਿਆ। ਉਹ ਵੈਸੇ ਲਾਇਆ ਹੋਇਆ ਹੈ ਕਿ ਉਹ ਵੀ ਉਹ ਹੈ, ਸੇਲ ਤੇ ਹੈ?
ਉਹ ਵੀ ਸੇਲ ਤੇ ਹੈ ਜੀ।
ਅੱਛਾ, ਬਸ ਹਾਂ ਹਾਂ ਠੀਕ ਹੈ।
ਉਹ ਜਿਵੇਂ ਜੋੜ ਕੇ ਦਿਖਾਇਆ ਹੋਇਆ ਵੀ ਇਹੋ ਜਿਹਾ ਆ।
ਹੂੰ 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 ਸਮਾਨ ਦੀ ਤਾਂ ਜੀ ਰੋਜ਼ ਹੀ ਲੋੜ ਪੈਂਦੀ ਰਹਿੰਦੀ ਹੈ। ਇਹ ਤਾਂ ਮੈਂ ਕਿਹਾ ਕਿਤੇ ਆ ਦੁੱਧੇ ਆ ਗਿਆ ਤਾਂ ਟਾਈਡ ਹੈ, ਚਿੱਟਾ ਚਿੱਟਾ ਜਿਹਾ, ਕਿਉਂਕਿ ਇੱਥੇ ਨਾ ਜੀ ਉਹ ਹੁੰਦਾ ਆਪਣਾ ਅ ਜਿਹੜਾ ਦੁੱਧ ਹੈ ਉਹ ਮਤਲਬ ਕਿ ਪੰਜ ਲੀਟਰ ਦੀ ਜਿਵੇਂ ਕੇਨ ਕੇਨੀ ਹੁੰਦੀ ਹੈ ਆਪਣੇ ਉੱਧਰ, ਇਸ ਤਰ੍ਹਾਂ ਮਿਲਦਾ। ਇਹ ਦੇਖੋ ਕਿੰਨਾ ਸੋਹਣਾ ਸੋਫਾ ਸੈੱਟ ਹੈ ਤੇ ਇਹਦਾ ਆਪਾਂ ਪਤਾ ਕਰਦੇ ਹਾਂ, ਜੇ ਲੈਣਾ ਹੋਵੇ ਤਾਂ ਆਪਾਂ ਨੂੰ ਇਹ ਕਿਵੇਂ ਮਿਲੂਗਾ। ਇਹ ਸਾਰਾ ਇੱਥੇ ਇਹ ਮਤਲਬ ਕਿ ਜਿਵੇਂ ਲੱਕੜ ਦਾ ਹੀ ਡਿਜ਼ਾਈਨ ਹੈ। ਇਹ ਵੀ ਆ ਗਿਆ। ਇਹ ਡਾਈਨਿੰਗ ਟੇਬਲ, ਡਾਈਨਿੰਗ ਟੇਬਲ, ਇਹ ਡਾਈਨਿੰਗ ਟੇਬਲ ਹੈ ਜੀ, ਠੀਕ ਹੈ।
ਹਾਂਜੀ, ਬਾਹਰ ਆਊਟਡੋਰ ਵਾਲਾ
ਤੇ ਇਹ ਇਹ ਵੀ ਬਾਹਰ ਦਾ ਝੂਲਾ, ਇਹ ਦੇਖੋ, ਇਹ ਦੇਖੋ।
ਮੰਮੀ, ਆਪਾਂ ਬੋਡੀ ਵਾਸ਼ ਵੀ ਲੈਣਾ, ਠੀਕ ਹੈ, ਯਾਦ ਰੱਖਿਓ।
ਓਕੇ। ਤੇ ਆਹ ਤੁਹਾਨੂੰ ਦੇਖੋ ਜੀ, ਇਹ ਵੀ ਇੱਥੇ ਆਪਾਂ ਪਰਚੇਜ਼ ਕਰ ਸਕਦੇ ਹਾਂ ਕੈਂਪਿੰਗ ਕਰਨ ਵਾਸਤੇ।
ਕੈਂਪਿੰਗ ਕਰਨ ਲਈ।
ਤੇ ਇਹਨਾਂ ਨੇ ਇੱਕ ਲਾ ਕੇ ਦਿਖਾਇਆ, ਇਹ ਇੱਕ ਸੌ ਉਨਾਸੀ ਡਾਲਰ ਦਾ ਤੇ ਬੱਚਿਆਂ ਵਾਸਤੇ, ਜਿਨ੍ਹਾਂ ਦੇ ਘਰ 'ਚ ਛੋਟੇ ਬੱਚੇ ਹੁੰਦੇ ਨੇ ਤੇ ਉਹਨਾਂ ਨੂੰ ਤਾਂ ਹਮੇਸ਼ਾ ਹੀ ਖੇਡਣਾ ਹੀ ਹੁੰਦਾ ਸਾਰਾ ਦਿਨ ਰਾਤ ਤੱਕ। ਚਲੋ ਅੱਗੇ ਚੱਲਦੇ ਹਾਂ। ਨਰਸਰੀ ਦੇਖੋ ਜੀ, ਮਾਲ ਦੇ ਵਿੱਚ ਨਰਸਰੀ ਵੀ ਹੈ, ਕਿੰਨੇ ਸੋਹਣੇ ਪਲਾਂਟਸ ਨੇ, ਇੱਥੋਂ ਬਾਏ ਕਰ ਸਕਦੇ ਹੋ।
ਹਾਂ,
ਇਹ ਦੇਖੋ, ਸਾਰਿਆਂ ਦਾ ਜੋ ਵੀ ਪ੍ਰਾਈਸ ਹੈ ਉਹ ਉੱਪਰ ਹੀ ਲਿਖਿਆ ਹੋਇਆ ਹੈ, ਸੰਤਾਲੀ। ਇਹ ਦੇਖੋ, ਇਹ ਸੰਤਾਲੀ ਡਾਲਰ ਦੇ ਵਿੱਚ ਮਿਲ ਰਹੇ ਨੇ ਪਲਾਂਟਸ। ਇਹ ਇੱਕ ਪਲਾਂਟ ਦੀ ਕੋਸਟ ਹੈ ਇਹ ਹੈਗਾ ਉੱਨੀ ਡਾਲਰ ਦੇ ਵਿੱਚ, ਵੀਹ ਹੀ ਲਾ ਕੇ ਚੱਲਦੇ ਆ ਆਪਾਂ। ਇਹ ਮਤਲਬ ਕਿ ਸਾਰੇ ਅਸਲੀ ਨੇ ਜੀ ਇਹ। ਔਰ ਇਹ ਦੇਖੋ, ਬਾਹਲੇ ਸੋਹਣੇ ਨੇ ਆ ਤਾਂ। ਇੱਧਰ ਨੂੰ ਆਵਾਂ।
ਮਿੱਟੀ ਨਹੀਂ ਹੈ ਪ੍ਰੋਪਰ।
ਆ ਇੱਥੇ ਸਾਰੇ ਕੱਪੜੇ ਆ ਗਏ ਜੀ। ਤੇ ਇਹ ਦੇਖੋ ਜੀ, ਇਹ ਆਪਣੇ ਬਹੁਤ ਸੋਹਣੇ ਸੋਹਣੇ ਭਾਂਡੇ ਨੇ ਕੱਚ ਦੇ, ਜਿਹਨੂੰ ਆਪਾਂ ਚੀਨੀ ਦੇ ਕਹਿ ਦਿੰਦੇ ਆ। ਇਹ ਫਰਾਈ ਪੈਨ ਦੇਖੋ ਕਿੰਨੇ ਸੋਹਣੇ ਸੋਹਣੇ ਨੇ, ਵਾਈਟ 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 ਕਲਰ ਦਾ ਬਾਹਲਾ ਹੀ ਸੋਹਣਾ ਲੱਗਦਾ ਹੈ ਨਾ, ਵਾਈਟ ਤੇ ਗ੍ਰੇ ਦਾ ਕੰਬੀਨੇਸ਼ਨ। ਇਹ ਸਟੀਲ, ਹੂੰ ਇਹ ਜੀ ਦੋ ਸੌ ਡਾਲਰ ਦਾ ਹੈ।
ਹਾਂਜੀ, ਪੂਰਾ ਸੈੱਟ।
ਅੱਛਾ, ਪੂਰਾ ਸੈੱਟ।
ਲੰਚ ਬਾਕਸ,
ਇੱਧਰ ਲੰਚ ਬਾਕਸ ਨੇ, ਇਹ ਫੇਰ ਖਰੀਦਾਂਗੇ ਜਦੋਂ ਗੁੰਨੂ ਸਕੂਲ ਜਾਊਗਾ।
ਵਾਟਰ ਬੋਟਲ ਦੇ ਉਹ ਸੀਜ਼ਰਸ ਵਗੈਰਾ।
ਹਾਂ
ਅੱਛਾ, ਓਹੋ, ਕੱਚ ਦੇ ਨਹੀਂ, ਪਲਾਸਟਿਕ ਦੇ ਨੇ।
ਹੈ, ਹਾਂ ਹਾਂ,
ਮੈਂ ਕਿਹਾ ਗਲਾਸ ਕਿੰਨੇ ਸੋਹਣੇ ਨੇ, ਮੈਂ ਕਿਹਾ ਮੈਂ ਲੈਣੇ ਆ।
ਨਹੀਂ ਇੰਨਾ ਸੋਹਣਾ ਪਲਾਸਟਿਕ, ਪਲਾਸਟਿਕ ਵੀ ਫਿਰ ਕਿੰਨਾ ਸੋਹਣਾ ਹੈ ਨਾ।
ਪਲਾਸਟਿਕ ਹੈ, ਹਾਂ ਪਲਾਸਟਿਕ ਹੈ।
ਨਹੀਂ, ਜੇ ਪਲਾਸਟਿਕ ਹੈ ਵੀ ਕਿੰਨੀ ਸੋਹਣੀ ਲੁੱਕ ਦਿੱਤੀ ਹੈ ਨਾ।
ਹਾਂ, ਬਹੁਤ ਸੋਹਣਾ। ਹਾਂ, ਮੈਂ ਕਿਹਾ ਕਿਤੇ ਕੱਚ ਦੇ ਨੇ, ਮੈਂ ਤਾਂ ਹੀ ਭੱਜ ਕੇ
ਕਿੰਨਾ ਪਾਣੀ
ਹਾਂ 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 ਹਾਂ, ਇਹ ਕੰਚ ਦੇ ਨੇ।
ਚੱਕਿਆ। ਇਹ ਵੀ ਇਹ ਕੱਚ ਦੇ ਹੋਣਗੇ ਮੈਨੂੰ ਲੱਗਦਾ।
ਹੂੰ ਬਹੁਤ ਸੋਹਣੇ ਨੇ ਜੀ। ਹਾਂ
ਜਿਹੜੇ ਬੰਦੇ ਜਿੰਮ ਜਾਂਦੇ ਹੋਣੇ, ਇੰਨਾ ਪਾਣੀ ਪੀਂਦੇ ਆ ਪੂਰਾ ਬੋਤਲ ਭਰ ਕੇ, ਇੰਨੀ ਹਾਈਡਰੇਸ਼ਨ।
ਹਾਂ, ਇਹ ਪਾਣੀ ਵਾਲੀ ਬੋਟਲ ਨੇ ਜੀ ਸਾਰੀਆਂ।
ਇੱਥੇ ਆਲਮੋਸਟ ਕਰੋਕਰੀ ਆ ਗਈ ਸਾਰੀ।
ਹੂੰ ਸਾਰੀ ਕਰੋਕਰੀ ਆ।
ਚਮਚੇ ਹੁੰਦੇ ਬੜੇ।
ਉਹ ਜਿਵੇਂ ਰੁੱਗ ਰੁੱਗ ਹੋ ਗਏ, ਕੁਰਸੀ, ਹਾਂਜੀ, ਆਹ ਡਰਾਵਰ ਡਰੂਵਰ ਹੋ ਗਏ,
ਉਹ ਕੁਰਸੀ ਕਿੱਥੇ ਟੰਗੀ ਹੈ? ਇਹ ਦੇਖੋ ਜੀ, ਕੁਰਸੀ ਕਿੱਥੇ ਟੰਗੀ ਹੈ, ਕਿੰਨੀ ਸੋਹਣੀ ਹੈ।
ਮੈਟਰਸ, ਗੱਦੇ ਗੁੱਦੇ ਵੀ ਮਿਲ ਜਾਂਦੇ ਨੇ।
ਹੂੰ ਹੂੰ
ਇਹ ਕਿੰਨਾ ਵਧੀਆ।
ਹਾਂ, ਇਹ ਇਸ ਤਰ੍ਹਾਂ ਹੀ ਫਿੱਟ ਹੋ ਜਾਂਦਾ ਹੈ ਜਾ ਕੇ ਕਿਚਨ ਦੇ ਵਿੱਚ।
ਹਾਂਜੀ।
ਉਹ ਵੁਡਨ ਦਾ ਪਾਈਪ ਵਗੈਰਾ ਵੀ।
ਹੂੰ ਤੇ ਇਹ ਵਾਲੀ ਕੁਰਸੀ ਦੇਖੋ ਜੀ, ਬੈਠ ਕੇ ਦੇਖ ਲਓ ਜੇ।
ਮੈਂ ਬਣਾ ਤੁਹਾਡੀ
ਹਾਂ, ਇਹ ਟੇਚੀ ਆ ਗਈਆਂ ਜੀ,
ਹਾਂਜੀ।
ਇਹ ਡਿਸਪਲੇ ਕਰੀਆਂ ਹੋਈਆਂ ਨੇ, ਬਾਕੀ ਚਲੋ ਪੈਕਿੰਗ ਮਿਲਦੀ ਹੈ। ਕਿੰਨੀਆਂ ਸੋਹਣੀਆਂ ਟੇਚੀਆਂ ਨੇ। ਆਹ ਦੇਖੋ, ਆ ਗਏ।
ਹੂੰ ਆਹ ਕਿੰਨੇ ਸੋਹਣੇ ਨੇ ਪਿੰਕ ਜਿਹੇ ਨਾ।
ਹਾਂ, ਵਾਈਟ ਨਾਲੇ ਨਾ।
ਹਾਂ, ਮਹਿੰਗਾ ਤਾਂ
Twenty nine
Twenty nine twenty nine
ਇਹ ਸਟੋਰ ਤੋਂ ਇਹ ਸਟੋਰ ਤੋਂ ਜੇ ਆਪਾਂ ਕੋਈ ਚੀਜ਼ ਬਾਏ ਕਰ ਲੈਂਦੇ ਹਾਂ, ਆਪਾਂ ਨੂੰ ਕਦੇ ਵੀ ਦੁਕਾਨ
ਇਹ ਨਹੀਂ ਕੱਪੜੇ ਨਹੀਂ, ਜਿਵੇਂ ਰੇਟ ਇਹਨਾਂ ਨੇ ਲਿਖਿਆ ਹੈ ਫਿਕਸ ਹੈ ਜਾਂ ਇਹਦੇ 'ਚ ਵੀ ਡਿਸਕਾਊਂਟ ਹੈ?
ਜਿਵੇਂ ਇਲੈਕਟ੍ਰੋਨਿਕਸ ਇਹ ਫਿਕਸ ਹੈ। ਇਹ ਡਿਸਕਾਊਂਟ ਵਿੱਚ ਸਾਰਾ ਕੁਝ ਲਾ ਕੇ ਜਾਂਦਾ।
ਡਿਸਕਾਊਂਟ ਕਰਕੇ ਬਾਅਦ ਚ ਲਾਇਆ ਹੁੰਦਾ।
ਜੇ ਇਹਨਾਂ ਨੇ ਡਿਸਕਾਊਂਟ ਲਾਉਣਾ ਹੁੰਦਾ, ਫਿਰ ਉਹਨਾਂ ਤੇ ਪ੍ਰਾਈਸ ਘਟਾ ਕੇ ਰੇਟ ਲਾ ਦਿੰਦੇ।
ਹੂੰ ਅੱਛਾ
ਉਹ ਐਵੇਂ।
ਹੂੰ। ਕੋਈ ਮੇਰੇ ਆ ਰਹੀ ਹੈ ਨਾ, ਬਣਾ ਲੈ। ਮੈਨੂੰ ਵੈਸੇ ਤਾਂ ਤੇਰੇ ਨਾਪ ਦੀ ਹੈ, ਫਿਰ ਲੈ ਜਾਵਾਂਗੇ।
ਹੂੰ
ਜੇ ਆਉਣਾ ਜੀ ਇੱਧਰ ਤੁਸੀਂ ਯੂ ਐਸ ਏ, ਤੁਹਾਨੂੰ ਭਾਰ ਚੱਕਣ ਦੀ ਕੋਈ ਲੋੜ ਨਹੀਂ। ਸਾਰੀਆਂ ਚੀਜ਼ਾਂ ਇੱਥੇ ਅਵੇਲੇਬਲ ਹੈਗੀਆਂ ਨੇ, ਮਿਲਦੀਆਂ ਨੇ ਤੇ ਬਹੁਤ ਸੋਹਣੀਆਂ ਨੇ।
ਹੂੰ
ਤਾਂ ਫਿਰ ਪੈਂਟ ਲੈਣੀ ਹੈ,
ਉਹ ਵਾਲਾ ਨਾਪ
ਕਿਉਂਕਿ ਉਹ ਤਾਂ ਹੁਣ ਉਹ ਹੈ, ਖਬਰ ਹੁਣ ਮੈਂ ਕਿੱਥੇ ਠੀਕ ਕਰਾਉਂ, ਕਦ ਕਰਾਉਂ।
ਹੈਗਾ ਨਾ
ਹੈਗੀ ਤਾਂ ਹੈਗੀ ਨੇ, ਦਿੰਦੇ ਨਹੀਂ, ਉਹ ਤਾਂ
ਸਹੀ ਗੱਲ ਹੈ।
ਬਿਨਾਂ ਸੀਜ਼ਨ ਕੇ ਵੀ ਜਾਣਾ।
ਆਊਟ ਆਫ ਸੀਜ਼ਨ ਦਿੰਦੇ ਨੇ।
ਪਪਾਇਆ ਜ਼ਿਆਦਾ ਫਰਿੱਜ ਦੇ ਵਿੱਚ ਰੱਖਿਆ ਜਾਂਦਾ ਹੁੰਦਾ?
ਪਪਾਇਆ ਜ਼ਿਆਦਾ ਫਰਿੱਜ ਰੱਖਿਆ ਜਾਂਦਾ।
ਹੂੰ ਹੂੰ ਹਾਂਜੀ, ਇਹਦਾ ਨਹੀਂ ਪ੍ਰਾਈਸ ਲਿਖਿਆ ਹੋਇਆ ਅੰਬ ਦਾ ਇੱਧਰ ਵਾਲੇ। ਹੂੰ ਕਿੰਨੇ ਦਾ ਫਿਰ ਇਹ? ਇਹ ਹੈਗਾ ਜੀ ਮੈਂਗੋ, ਮੈਂਗੋ ਹੈਗਾ ਸੈਵਨ ਨਾਈਨਟੀ ਨਾਈਨ ਦੇ ਆਪਣੇ ਛੇ ਨੇ, ਆ ਛੇ, ਮਤਲਬ ਕਿ ਵੀ ਇੱਕ ਡਾਲਰ ਦਾ ਇੱਕ ਮੈਂਗੋ ਹੈਗਾ।
ਥੋੜਾ ਜਿਹਾ ਹਮ,
ਹਾਂ, ਇੱਕ ਮੈਂਗੋ ਇੱਕ ਡਾਲਰ ਦਾ ਅੱਸੀ ਰੁਪਏ ਦਾ ਆਪਣਾ ਇੰਡੀਅਨ ਰੁਪੀਸ ਹੋ ਗਿਆ। ਇੱਧਰ ਯੂ ਐਸ ਏ ਦੇ ਇੱਕ ਡਾਲਰ ਹੋ ਗਿਆ। ਅਮਰੂਦ ਦੇਖ ਲੈ ਫਿਰ, ਅਮਰੂਦ ਹੈਗੇ
ਦੇਖ ਲੈਂਦੇ ਆ ਮੰਮੀ ਨੂੰ। ਸੋਹਣਾ ਤਾਂ ਇੱਥੇ ਚਾਹੀਦਾ ਬਸ।
ਇਹ ਤਾਂ ਮੰਮੀ ਪੀਅਰ ਹੈ, ਤਾਂ ਪੀਅਰ ਹੈ ਜਿਹੜਾ ਉਹਦੀ
ਹੂੰ ਬੱਬੂ ਕੁਛ, ਬੱਬੂ ਕੁਛ
ਹਾਂਜੀ, ਨਾਸ਼ਪਾਤੀ ਵੀ ਜਿਹਨੂੰ ਕਹਿ ਦਿੰਦੇ ਆ ਆਪਾਂ।
ਨਾਸ਼ਪਾਤੀ, ਜਿਹੜੇ ਮੰਮੀ
ਨਹੀਂ, ਨਾਸ਼ਪਾਤੀ ਅਲੱਗ ਹੁੰਦੀ ਹੈ, ਬੱਬੂ ਕੁਛ ਅਲੱਗ ਹੁੰਦਾ।
ਅੱਛਾ, ਬੱਬੂ ਇਹ ਨਾਸ਼ਪਾਤੀ ਹੈ ਮੈਨੂੰ ਲੱਗਦਾ।
ਜਿਹੜੇ ਐਪਲ ਵਰਗਾ ਹੁੰਦਾ ਮੰਮੀ, ਜਿਹੜਾ ਪਲੇਨ ਪਲੇਨ ਹੁੰਦਾ,
ਹਾਂ ਹਾਂ,
ਇਹ ਵਿੱਚ ਚਿੱਟਾ ਜਿਹਾ ਨਿਕਲੂਗਾ।
ਜੇ ਅਮਰੂਦ ਨਹੀਂ ਫਿਰ ਇਹ ਲੈ ਲਈ।
ਉਹ ਪੀਅਰ
ਅਮਰੂਦ ਨਹੀਂ ਹੁੰਦਾ ਮੈਨੂੰ ਲੱਗਦਾ।
ਥਰਡ ਆਪਸ਼ਨ
ਹਾਂ, ਪਾਈਨਐਪਲ ਤਾਂ ਮੈਂ ਫਿਰ ਵੀ ਦੇਖਿਆ ਇੱਥੇ, ਅੱਜ ਦਿਖ ਨਹੀਂ ਰਿਹਾ।
ਇੱਥੇ ਕਿਤੇ ਲਿਖਿਆ ਹੋਇਆ ਹੈਗਾ।
ਕੀਵੀ ਪਿਆ, ਕੀਵੀ ਲੈਣਾ?
ਕੀਵੀ ਨਹੀਂ ਖਾਣਾ, ਥੋੜਾ ਖੱਟਾ ਜਿਹਾ
ਸਟ੍ਰਾਬੇਰੀ।
ਇਹ ਖਾ ਲਏ ਫਿਰ ਪੀਅਰ।
ਹੁੰਦਾ ਹੈ ਨਾ। ਹਾਂ, ਇਹ ਵੀ ਠੀਕ
ਪੀਅਰ ਲੈ ਲਓ।
ਇਹ ਪੂਰਾ ਖਾ ਲੈਣਾ ਪਾਈਆ, ਇੱਕ ਨਹੀਂ ਲੈਂਦੇ।
ਪੂਰਾ ਪੈਕਟ, ਹਾਂਜੀ। ਨਹੀਂ ਨਹੀਂ।
ਇੱਕ ਇੱਧਰ ਹੈਗਾ
ਆਪਣੇ ਤਾਂ ਜਿਹੇ ਪਾਈਆ ਲੈ ਲਓ।
ਆ
ਇੱਥੇ ਬਲਕ 'ਚ ਚੀਜ਼ਾਂ ਮਿਲਦੀਆਂ ਨੇ, ਇੱਥੇ ਜ਼ਿਆਦਾ ਚੀਜ਼ਾਂ ਮਿਲਦੀਆਂ ਨੇ, ਆਪਾਂ ਇੱਕ ਅੱਧੀ ਚੀਜ਼ ਲੈਣੀ ਜ਼ਿਆਦਾ ਤੋਂ ਜਿਹੜਾ ਆਪਾਂ ਉਹ ਸਟੋਰ ਗਏ ਸੀ, ਉੱਥੇ ਚਾਹੇ ਇੱਕ ਐਪਲ ਲੈ ਲਓ, ਕੁਛ ਵੀ ਲੈ ਲਓ, ਉਹ ਖੁੱਲਾ ਸਮਾਨ
ਜ਼ਿਆਦਾ ਕੁਆਂਟੀਟੀ 'ਚ। ਹਮ। ਅੱਛਾ ਅੱਛਾ, ਠੀਕ ਹੈ ਠੀਕ ਹੈ। ਫਿਰ ਤਾਂ ਹੀ ਲੈਸ ਮਿਲ ਰਹੀ ਹੈ, ਡਿਸਕਾਊਂਟ ਮਿਲ ਰਿਹਾ ਜੇ ਜ਼ਿਆਦਾ ਕੁਆਂਟੀਟੀ ਹੈ ਨਾ।
ਹਾਂਜੀ ਹਾਂ, ਜਿਵੇਂ ਵੱਡੇ ਪਰਿਵਾਰਾਂ ਲਈ ਇਹ ਸਟੋਰ ਬਹੁਤ ਵਧੀਆ।
ਹੂੰ ਹੂੰ ਇੱਕ ਉਹ ਬੋਡੀ ਵਾਲਾ ਉਹ ਨਾ, ਉਹ ਦੇਖੀ ਮਨ ਕਿੱਥੇ ਹੈ ਬੋਡੀ ਵਾਸ਼? ਮੈਂ ਉਹ ਦੇਖਿਓ ਹੈ ਬੋਡੀ ਵਾਲਾ।
ਹਾਂ।
ਜੀ ਨਹੀਂ
ਹਾਂਜੀ, ਆ ਇਹਦਾ ਨਾ ਸ਼ਟਰ ਖੁੱਲਦਾ ਜੀ, ਆਹ ਸ਼ਟਰ ਨਾ ਸਾਈਡ ਜਿਹੇ ਨੂੰ ਖੁੱਲ ਜਾਂਦਾ ਤੇ ਅੰਦਰ ਫਿਰ ਚਲਾ ਜਾਂਦਾ, ਅੰਦਰ ਹੋਰ ਚੀਜ਼ਾਂ ਜਿਵੇਂ ਪਿੱਛੋਂ ਭਰ ਕੇ ਆਉਂਦੇ ਨੇ ਸ਼ਾਇਦ।
ਅੱਛਾ ਹੈ। ਹਾਂ ਹੂੰ ਹੂੰ। ਆ ਇਹ ਸਾਰੀ ਅ, ਜਿਹੜੀ ਇਹ ਪੂਰੀ ਲਾਈਨ ਹੈ ਜੀ, ਇਹ ਦਵਾਈਆਂ ਦੀ ਹੈ ਤੇ ਆਪਾਂ ਇੱਥੋਂ ਮੈਡੀਸਨ ਖਰੀਦ ਸਕਦੇ ਹਾਂ। ਪੇਨ ਕਿਲਰ ਹੋ ਗਈਆਂ, ਹੋਰ ਹੋ ਗਈਆਂ। ਤੇ ਇੱਕ ਮਿੰਟ, ਉਧਰ ਜਿਵੇਂ ਹੈ ਨਾ, ਇਹ ਦੇਖੋ ਕਿੰਨੇ ਜ਼ਿਆਦਾ ਸੋਹਣੇ ਫਲਾਵਰ ਨੇ, ਆਪਾਂ ਕੋਈ ਵੀ ਲੈ ਸਕਦੇ ਹਾਂ ਇਹਨਾਂ ਚੋਂ। ਇਹ ਦਸ ਡਾਲਰ ਦਾ ਇੱਕ ਹੈ। ਆ ਘਰ 'ਚ ਰੱਖਣਾ ਹੈ, ਕਿਸੇ ਨੂੰ ਗਿਫਟ ਕਰਨਾ ਹੈ, ਕੁਛ ਵੀ। ਇਹ ਸਾਰੇ ਜੀ ਹੈ ਨਾ ਬਹੁਤ ਜ਼ਿਆਦਾ ਸੋਹਣੇ ਹਰ ਇੱਕ ਉਹਦੇ ਅਹ, ਮਿਲਦੇ ਨੇ, ਜਿਵੇਂ ਇੱਥੋਂ ਸੇਲ ਹੋ ਗਈ ਇਹਦੀ। ਇਹ ਰੀਅਲ ਨੇ ਮਤਲਬ ਕਿ ਫਲਾਰ। ਇਹ ਅ, ਜਿਹੜਾ ਇੱਕ ਬੁੱਕ ਬੁੱਕੇ ਹੈ, ਇਹ ਦਸ ਡਾਲਰ ਦਾ ਹੈ। ਨਹੀਂ, ਇਹ ਸੋਲਾਂ ਦਾ ਹੈ, ਸਤਾਰਾਂ ਹੀ ਲਾਓ, ਉੱਪਰ ਪ੍ਰਾਈਸ ਹੈਗਾ। ਇਹ ਅਠਾਰਾਂ ਨਹੀਂ ਤੇ ਇਹ ਅਠਾਰਾਂ ਨਹੀਂ ਉੱਨੀ। ਇਹ ਸਭ ਤੋਂ ਮਹਿੰਗੇ ਨੇ ਇਹ ਵਾਲੇ। ਉਧਰ ਦਸ ਦੇ ਸੀਗੇ, ਇੱਧਰ ਸਤਾਰਾਂ, ਇਹ ਉੱਨੀ ਇਹ ਵਾਲੇ।
ਤੇ ਹੁਣ ਆਪਾਂ ਜਿਵੇਂ ਸਟੋਰ ਚੋਂ ਬਾਹਰ ਨਿਕਲਦੇ ਹਾਂ ਤਾਂ ਇੱਥੇ ਮੈਂਬਰਸ਼ਿਪ ਵਾਲਾ ਸਟੇਸ਼ਨ ਹੈ। ਇੱਥੇ ਤਿੰਨ ਤਰ੍ਹਾਂ ਦੀ ਮੈਂਬਰਸ਼ਿਪ ਬਣਦੀ ਹੈ, ਐਗਜ਼ੀਕਿਊਟਿਵ, ਗੋਲਡ ਸਟਾਰ ਤੇ ਬਿਜ਼ਨਸ। ਤੇ ਜ਼ਿਆਦਾਤਰ ਇੱਥੇ ਐਗਜ਼ੀਕਿਊਟਿਵ ਵਾਲੇ ਤੋਂ ਹੀ ਸਟਾਰਟ ਹੁੰਦਾ ਬੰਦਾ, ਹਨਾ? ਤਾਂ ਇੱਥੇ ਆ ਕੇ ਤੁਸੀਂ ਆਪਣੀ ਮੈਂਬਰਸ਼ਿਪ ਬਣਾ ਸਕਦੇ ਹੋ। ਤੇ ਉੱਥੇ ਰਿਟਰਨ ਸੈਕਸ਼ਨ ਹੈ, ਜੇ ਤੁਸੀਂ ਕੋਈ ਆਪਣੀ ਚੀਜ਼ ਤੁਸੀਂ ਲੈ ਗਏ ਪਰ ਤੁਹਾਨੂੰ ਨਹੀਂ ਪਸੰਦ ਆਈ, ਤੁਸੀਂ ਵਾਪਸ ਕਰਨੀ ਹੈ, ਤਾਂ ਉਹਦਾ ਕੁਝ ਟਾਈਮ ਪੀਰੀਅਡ ਹੁੰਦਾ, ਉਹਦੇ ਵਿੱਚ ਵਿੱਚ ਤੁਸੀਂ ਉਹਨੂੰ ਵਾਪਸ ਕਰ ਸਕਦੇ ਹੋ।
ਇੱਥੇ ਖਾਣ ਪੀਣ ਨੂੰ ਵੀ ਮਿਲਦਾ। ਉਧਰ ਤੁਸੀਂ ਦੇਖੋਗੇ ਨਾ ਜਾ ਕੇ ਮਾੜਾ, ਹਾਂ, ਉਹ ਤਾਂ ਖਾਣ ਪੀਣ ਨੂੰ ਵੀ ਹੈ। ਉਹ ਖਾਣ ਪੀਣ ਨੂੰ ਸਭ ਤੋਂ ਸਸਤਾ ਇੱਥੇ ਮਿਲੂਗਾ ਬਸ। ਜੇ ਬੰਦੇ ਨੇ ਪੀਜ਼ੇ ਦੀ ਇੱਕ ਸਲਾਈਸ ਖਾਣੀ ਲੈਣੀ ਹੈ, ਹਾਂ, ਸਭ ਤੋਂ ਸਸਤਾ ਇੱਥੇ ਮਿਲੂਗਾ, ਇੱਕ ਵੀ ਦੇ ਦਿੰਦੇ ਨੇ। ਪੰਜ ਡਾਲਰ ਦੀ ਇੱਕ ਸਲਾਈਸ ਵਾਪਸ ਖਾ ਲੋਗੇ। ਟੂ ਡਾਲਰ ਕੈਸ਼ ਤੇ ਵੀ ਦੇ ਦੋ ਫਿਰ। ਨਹੀਂ, ਕੈਸ਼ ਤੇ ਨਹੀਂ। ਪਰ ਤੁਸੀਂ ਖਾਣਾ ਤਾਂ ਖਾ ਸਕਦੇ ਹੋ। ਨਹੀਂ, ਮੈਂ ਉਹਦੇ ਪੈਸੇ ਚ ਲਾਉਣੇ ਸੀਗੇ। ਉਹਦੇ ਪੈਸੇ ਪੁੱਛਣਾ ਤਾਂ ਉਹ ਆਪਾਂ ਏਟੀਐਮ
ਉੱਧਰ ਹੀ ਲਈ, ਇੱਧਰ ਸਾਰੀ ਛੁੱਟੀ।
ਉਹ ਚਾਕਲੇਟ ਵਾਲੀ ਬੱਚਾ। ਹਾਂ, ਉਹ ਵੀ ਹੁੰਦੀ ਹੈ। ਨਹੀਂ, ਆ ਮੈਨੂੰ
ਮੈਂ ਹੋਟ ਕਾਫੀ ਪੀਵਾਂ ਜਾਂ ਕੋਲਡ ਕਾਫੀ?
ਮੈਨੂੰ ਨਹੀਂ ਇਹਨੂੰ ਲੈਣੀ।
ਫਰੈਪੇਚੀਨੋ ਇਹ ਇਦਾਂ ਹੀ ਹੁੰਦੀ ਹੈ।
ਹਾਂ।
ਲੈਂਦੇ ਅੰਦਰ।
ਇਹਨੂੰ ਸਾਈਡ ਤੇ ਕਰ।
ਉਹ ਉੱਥੇ ਸੈਕਸ਼ਨ ਹੈ।
ਇਹ ਤਾਂ ਦੇਖਣਾ ਹੀ ਕਰਨਾ ਵੀ ਜ਼ਿਆਦਾ ਕੁਝ
ਕੀ ਹੈ ਇਹ?
ਤੇ ਇੱਕ ਡਰਿੰਕ।
ਨਹੀਂ, ਉਹ ਜਿਹੜੀ ਤੂੰ ਕਹਿਣਾ ਹੁੰਦਾ ਉਹ ਦੇਖ ਨਾ।
ਸਟਾਰਬਕਸ ਵੀ ਹੈ इसके अंदर ਹੈਗੀ ਹੈ ਨਾ ਆਪਸ਼ਨ ਤੋਂ, ਉਹ ਤੇ ਕੰਪਨੀ ਦਾ ਨਾਮ ਹੈ।
ਅੱਛਾ ਅੱਛਾ।
ਬਸ ਬੰਦ ਕਰ ਦੋ।
ਜੀ, ਹੁਣ ਆਪਾਂ ਘਰ ਪਹੁੰਚ ਗਏ। ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਜ ਹੈ, ਬਹੁਤ ਸੋਹਣਾ ਮੌਸਮ ਹੈ, ਤੁਸੀਂ ਦੇਖ ਹੀ ਰਹੇ ਹੋ।